Australia ਦੇ ਵਿੱਚ ਪੰਜਾਬ ਦੇ ਨੌਜਵਾਨ ਦੇ ਨਾਲ ਜ਼ਬਰਦਸਤ ਤਰੀਕੇ ਦਾ ਹਾਦਸਾ ਹੋ ਗਿਆ। ਇੱਕ ਟਰੱਕ ਡਰਾਈਵਰ ਟਰੱਕ ਡਰਾਈਵਰ ਇਹ ਨੌਜਵਾਨ ਸੀਗਾ ਜੋ ਕਿ ਪੜ੍ਹਾਈ ਕਰਨ ਲਈ ਆਸਟ੍ਰੇਲੀਆ ਗਿਆ ਸੀ ਤਾਂ ਉੱਥੇ ਟਰੱਕ ਡਰਾਈਵਰ ਦੀ ਨੌਕਰੀ ਵੀ ਕਰਦਾ ਸੀ ਤੇ ਇਸ ਦੌਰਾਨ ਇਸ ਦਾ ਟਰੱਕ ਪਲਟ ਗਿਆ, ਟਰੱਕ ਦੇ ਵਿੱਚ ਅੱਗ ਲੱਗ ਗਈ, ਜਿਸ ਤੋਂ ਬਾਅਦ ਕਿ ਇਸ ਟਰੱਕ ਹਾਦਸੇ ਦੇ ਵਿੱਚ ਹੀ ਇਸ ਨੌਜਵਾਨ ਦੀ ਮੌਤ ਹੋ ਗਈ ਹੈ। ਆਸਟ੍ਰੇਲੀਆ ਦੇ ਵਿੱਚ ਪੰਜਾਬ ਦਾ ਨੌਜਵਾਨ ਹਾਦਸੇ ਦਾ ਸ਼ਿਕਾਰ ਹੋ ਗਿਆ। ਆਸਟ੍ਰੇਲੀਆ ਵਿੱਚ ਇੱਕ ਦਰਦਨਾਕ ਸੜਕ ਹਾਦਸੇ ਵਿੱਚ ਪਿੰਡ ਰਾਮਖਾਰਾ ਦੇ ਇੱਕ ਟਰੱਕ ਡਰਾਈਵਰ ਨੌਜਵਾਨ ਦੀ ਮੌਤ ਹੋਣ ਦੀ ਦੁਖਦਾਈ ਖਬਰ ਪ੍ਰਾਪਤ ਹੋਈ ਹੈ। ਦੱਸਿਆ ਜਾ ਰਿਹਾ ਕਿ ਹਾਦਸਾ ਇੰਨਾ ਭਿਆਨਕ ਸੀ ਕਿ ਜਦੋਂ ਟਰੱਕ ਪਲਟ ਗਿਆ ਤਾਂ ਉਸ ਵਿੱਚ ਅੱਗ ਲੱਗ ਗਈ ਅਤੇ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਜਾਣਕਾਰੀ ਅਨੁਸਾਰ ਭਾਰਤ ਪਾਕਿਸਤਾਨ ਸਰਹੱਦ ਦੇ ਨੇੜੇ ਸਥਿਤ ਰਾਮਖਾਰਾ ਪਿੰਡ ਦੇ ਵਸਨੀਕ ਨਿਰਮਲ ਸਿੰਘ ਦਾ ਪੁੱਤਰ ਅਰਸ਼ਪ੍ਰੀਤ ਸਿੰਘ ਕੁਝ ਸਮਾਂ ਪਹਿਲਾਂ ਹੀ ਪੜ੍ਹਾਈ ਲਈ ਆਸਟ੍ਰੇਲੀਆ ਦੇ ਪਰਥ ਗਿਆ ਸੀ ਤੇ ਸਵੇਰੇ ਜਦੋਂ ਅਰਸ਼ਪ੍ਰੀਤ ਇੱਕ ਕੰਟੇਨਰ ਰਾਹੀਂ ਸਮਾਨ ਢੋ ਰਿਹਾ ਸੀ ਤਾਂ ਰਸਤੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ। ਇਸ ਹਾਦਸੇ ਦੇ ਵਿੱਚ ਇਸ ਦਾ ਕੰਟੇਨਰ ਸੜਕ ਤੇ ਪਲਟ ਗਿਆ ਅਤੇ ਫਿਰ ਇਸ ਨੂੰ ਅੱਗ ਲੱਗ ਗਈ। ਇਸ ਹਾਦਸੇ ਦੇ ਵਿੱਚ ਅਰਸ਼ਪ੍ਰੀਤ ਸਿੰਘ ਖਹਿਰਾ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਹਾਦਸੇ ਤੋਂ ਬਾਅਦ ਪਰਿਵਾਰਕ ਮੈਂਬਰ ਡੂੰਘੇ ਸਦਮੇ ਦੇ ਵਿੱਚ ਆ ਅਤੇ ਰੋ ਰੋ ਕੇ ਪਰਿਵਾਰ ਦਾ ਬੁਰਾ ਹਾਲ ਹੈ। ਇਸ ਦੇ ਨਾਲ ਹੀ ਪਰਿਵਾਰ ਨੇ ਸਰਕਾਰ ਤੋਂ ਮ੍ਰਿਤਕ ਦੇਹ ਦੀ ਲਾਸ਼ ਜਲਦੀ ਭਾਰਤ ਲਿਆਉਣ ਦੀ ਗੁਹਾਰ ਵੀ ਲਗਾਈ ਹੈ।
ਇਹ ਸਾਡਾ ਸਾਡੇ ਪਰਿਵਾਰ ਦਾ ਸਾਡੇ ਹੱਥਾਂ 'ਚ ਹੀ ਪਲਿਆ, ਛੋਟਾ ਛੋਟਾ ਜਿਹਾ ਸੀ ਤੇ ਪੜ੍ਹਾ ਲਿਖਾ ਕੇ ਜਿਸ ਤਰ੍ਹਾਂ ਲੋਕੀ ਬਾਹਰ ਜਾਂਦੇ ਉਸ ਤਰ੍ਹਾਂ ਹੀ ਇਹ ਵੀ ਬੱਚਾ ਬਹੁਤ ਇੰਟੈਲੀਜੈਂਟ ਸੀ ਤੇ ਆਸਟ੍ਰੇਲੀਆ ਪਰਥ ਦੇ ਵਿੱਚ ਇਹ ਆਪਣਾ ਪੜ੍ਹਾਈ ਪੂਰੀ ਕਰਕੇ ਤੇ ਆਪਦਾ ਕੰਮ ਕਰ ਰਿਹਾ ਸੀ ਤੇ ਟਰੱਕ ਚਲਾ ਰਿਹਾ ਸੀ। ਟਰੱਕ ਦਾ ਟਾਇਰ ਫਟਣ ਨਾਲ ਮਤਲਬ ਐਡਾ ਸੋਹਣਾ ਨੌਜਵਾਨ ਜਿਹੜਾ ਉਹ ਨਾਲ ਹੀ ਟਰੱਕ ਨੂੰ ਅੱਗ ਲੱਗ ਗਈ ਤੇ ਇਹ ਬਹੁਤ ਦੁਖਦਾਈ ਘਟਨਾ ਤੇ ਸਾਡੇ ਸਾਰੇ ਇਲਾਕੇ ਦੇ ਵਿੱਚ ਇਹ ਜਿਹੜੀ ਸੋਗ ਦੀ ਲਹਿਰ ਜਿਹੜੀ ਆ ਉਹ ਫੈਲੀ ਪਈ ਆ, ਕਿਉਂਕਿ ਸਾਡੇ ਹੱਥਾਂ 'ਚ ਸਾਰਿਆਂ ਦੇ ਜੋ ਪਲਿਆ ਤੇ ਜਵਾਨ ਹੋਇਆ ਤੇ ਬਾਹਰ ਗਿਆ, ਇਹ ਬਹੁਤ ਮਾੜੀ ਘਟਨਾ ਹੋਈ ਆ ਤੇ ਸਾਰਾ ਖਹਿਰੇ ਪਰਿਵਾਰ ਨੂੰ ਕੀ ਸਾਨੂੰ ਸਾਰਿਆਂ ਨੂੰ ਇਸ ਚੀਜ਼ ਦਾ ਜਿਹੜਾ ਬੜਾ ਦੁੱਖ ਆ, ਜਿਹੜਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਸਾਨੂੰ।
ਉਹਨਾਂ ਦੀ ਡੈਡ ਬੋਡੀ ਵਾਸਤੇ ਕੀ ਅਪੀਲ ਕੀਤੀ ਜਾ ਰਹੀ ਹੈ?
ਉੱਥੇ ਉਹਦੇ ਮਾਤਾ ਪਿਤਾ ਜੀ ਚਲੇ ਗਏ ਨੇ ਜੀ, ਅਜੇ ਡੀਐਨਏ ਟੈਸਟ ਹੋਊਗਾ ਕਿਉਂਕਿ ਬਰਨ ਹੋ ਗਈ ਆ ਟਰੱਕ ਦੇ ਵਿੱਚ ਬੋਡੀ ਤੇ ਜੋ ਉਹਨਾਂ ਸਰਕਾਰਾਂ ਦੇ ਰੂਲ ਨੇ ਉਹ ਉਸੇ ਤਰੀਕੇ ਦੇ ਨਾਲ ਉਹ ਡੀਐਨਏ ਕਰਕੇ ਤੇ ਪਰਿਵਾਰ ਦੇ ਹਵਾਲੇ ਜਿਹੜੀ ਆ ਬੋਡੀ ਕਰਨਗੇ ਤੇ ਫਿਰ ਇਸ ਕਰਕੇ ਬਰਨ ਹੋਈ ਕਰਕੇ ਸੰਸਕਾਰ ਜਿਹੜਾ ਉੱਥੇ ਹੀ ਹੋਊਗਾ ਤੇ ਬਾਕੀ ਪਰਿਵਾਰ ਜਿਹੜਾ ਅ, ਇੱਥੇ ਆ ਤੇ ਇਹ ਭੋਗ ਜਿਹੜਾ ਇੱਥੇ ਪਾਏ ਜਾਣਗੇ।
ਮੈਂ ਜੀ ਸੁਖਵਿੰਦਰ ਸਿੰਘ, ਸਾਬਕਾ ਸਰਪੰਚ ਹਾਂ ਜੀ, ਪ੍ਰਿੰਸੀਪਲ ਦਾ ਛੋਟਾ ਭਰਾ ਹਾਂ ਜੀ। ਸਾਡਾ ਪੋਤਰਾ ਲੱਗਦਾ ਸੀ ਜਿਹੜਾ ਕਿ ਆਸਟ੍ਰੇਲੀਆ ਵਿੱਚ ਕੁਝ ਸਮਾਂ ਪਹਿਲੋਂ ਗਏ ਸੀ। ਉਹਨਾਂ ਦਾ ਉੱਥੇ ਅਚਾਨਚੱਕ ਹੀ ਟਰੱਕ ਪਲਟ ਗਿਆ ਤੇ ਜਿਹੜਾ ਜਿਸ ਕਰਕੇ ਉਹਨਾਂ ਦੀ ਡੈਥ ਹੋ ਗਈ ਤੇ ਉਸ ਉਸ ਵਾਸਤੇ ਅਸੀਂ ਸਾਰਾ ਪਰਿਵਾਰ ਹਰ ਇੱਕ ਨੂੰ ਸਹਿਯੋਗ ਦੇਣ ਦੀ ਬੇਨਤੀ ਕਰਦੇ ਹਾਂ, ਕਿਉਂਕਿ ਦੁੱਖ ਦੀ ਘੜੀ ਵਿੱਚ ਦੁੱਖ ਵੰਡਿਆ ਦੁੱਖ ਵੰਡਿਆ ਜਾਂਦਾ ਹੈ। ਆਉਣ ਵਾਲਾ ਸਮਾਂ ਜਿਹੜਾ ਸ਼ਾਂਤੀ ਨਾਲ ਬਤੀਤ ਹੋ ਜੇ। ਸਾਰਾ ਸੱਜਣਾ ਮਿੱਤਰਾਂ ਸਨੇਹੀਆਂ ਨੂੰ ਇਹੋ ਬੇਨਤੀ ਕਰਦੇ ਹਾਂ ਕਿ ਹਰ ਇੱਕ ਦਾ ਪਰਿਵਾਰ ਸੁਖੀ ਵਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੀ ਕੁ ਉਮਰ ਸੀ ਇਸ ਅਹ, ਬੱਚੇ ਦੀ ਤੇ
ਉਮਰ ਸੀ ਬਾਈ ਸਾਲ ਬੱਚੇ ਦੀ ਉਮਰ ਸੀ ਜੀ। ਅੱਜ ਤੋਂ ਕੋਈ ਤਕਰੀਬਨ ਪੰਜ ਸਾਲ ਪਹਿਲੋਂ ਗਿਆ ਸੀ, ਪਲੱਸ ਟੂ ਕਰਕੇ ਗਿਆ ਸੀ।
ਕੀ ਨਾਂ ਕੀ?
ਅਰਸ਼ਦੀਪ ਸਿੰਘ ਜੀ। ਹਾਂਜੀ ਹਾਂਜੀ।
ਤੇ ਹੁਣ ਮਤਲਬ ਕਿ ਫੈਮਿਲੀ ਪਰਿਵਾਰ ਕੀ ਮੰਗ ਕਰਦੇ ਨੇ, ਉੱਥੇ ਗਏ ਆ ਲੈਣ ਵਾਸਤੇ?
ਹੁਣ ਉਹਨਾਂ ਦਾ ਸ- ਪ- ਪਰਿਵਾਰ ਜਿਹੜਾ, ਉਸ ਦਾ ਬਾਪ ਜਿਹੜਾ ਕਿ ਟੀਚਰ ਦੀ ਲਾਈਨ ਆ, ਉਹ ਅਸਲੀ ਨੌਕਰੀ ਕਰਦੇ ਟੀਚਰ ਦੀ, ਤੇ ਉਹ ਤੇ ਉਹਦੀ ਮੰਮੀ ਜਿਹੜੀ ਅਰਸ਼ਦੀਪ ਦੀ ਆ, ਉਹ ਆਸਟ੍ਰੇਲੀਆ ਗਏ ਨੇ। ਜਾ ਕੇ ਹੁਣ ਜਿਹੜਾ ਵੀ ਕਾਰਵਾਈ, ਉਹ ਕਾਰਵਾਈ ਪੂਰੀ ਕਰਕੇ ਉਸ ਤੋਂ ਬਾਅਦ ਚ ਜਦੋਂ ਆਉਣਗੇ, ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਲਿਖਿਆ ਜਾਊ।